अगर मौजे तूफान दिया था हमें ना खुदा ने इतनी लहर ने मैनू किनारे ला दिता मलाने के ही रख दिता सहारा ना देती अगर मौजे तूफान डुबो ही दिया था हमें ना खुदा ने इतनी लहर ने मैनू किनारे ला दिता तो मैं अर्ज करा धर्म के नाते इतना वड्डा पाप ਇਕ ਭਗਤ ਨੂੰ ਇਸ ਢੰਗ ਨਾਲ ਜ਼ੋਬ ਕੋਬ ਕੀਤਾ ਗਿਆ ਜਦ ਬਿਰਦ ਹੋ ਗਿਆ ਨਾ ਕਵੀਲ ਤੰਗ ਆ ਕੇ ਉਸ ਨੇ ਬਨਾਰਸ ਛੋੜੀ ਅਖੇ ਰੋਜ਼ ਰੋਜ਼ ਝਗੜਾ ਨਹੀਂ ਆਉਂਦਾ ਕਿਉਂਕਿ ਰੋਜ਼ ਰੋਜ਼ ਕੋਈ ਨਾ ਕੋਈ ਇਲਜ਼ਾਮ ਰੋਜ਼ ਰੋਜ਼ ਕੋਈ ਨਾ ਕੋਈ ਇਲਜ਼ਾਮ ਰੋਜ਼ ਰੋਜ਼ ਕੋਈ ਨਾ ਕੋਈ ਫਿਤਨਾ ਖੜਾ ਹੋ ਜਾਂਦਾ ਸੀ ਕਾਰਨ ਆਮ ਸਮਾਜ ਸੱਚ ਸਹਿਣ ਨਹੀਂ ਕਰ ਸਕਦਾ ਇੱਕ ਭਗਤ ਸਤਵਾਦੀ ਸੱਚ ਨੂੰ ਛੁਪਾ ਨਹੀਂ ਸਕਦਾ ਬਸ ਇੰਨੀ ਗੱਲ ਹੈ ਕਾਲ ਮਿਲਨੇ ਬੈਠਦਾ ਇੱਕ ਸਚਾਈ ਨੂੰ ਛੁਪਾ ਨਹੀਂ ਸਕਦਾ ਇੱਕ ਸਚਾਈ ਨੂੰ ਪ੍ਰਗਟ ਨਹੀਂ ਕਰ ਸਕਦਾ ਬਿਰਦ ਹੋ ਗਏ ਤੋ ਕਬੀਰ ਨੇ ਆਪਣੇ ਪਰਿਵਾਰ ਵਿੱਚ ਫੈਸਲਾ ਕੀਤਾ ਹੁਣ ਮੈਂ ਬਹੁਤ ਬਿਰਦ ਹੋ ਗਿਆ ਤੇ ਰੋਜ਼ ਰੋਜ਼ ਦੇ ਝਗੜੇ ਜੰਡ मैथों होंदे नहीं निकलिए, बनारस छोड़िए ते समान रखे थोड़ा बहुत ते चल पे कितने मगहर लखनऊ तो कोई डेढ़ सौ मील की दूरी ते है मगहर गोरखपुर के कोल बारे ब्राह्मण यह कहने जेड़ा इत्थे मरेगा खोते दी जून च जाएगा मगहर कि जिस दिन बनारस छोड़ के कबीर जान लगे पीर नेरखालू ने, ने, ने दीपमाला की दी सी। चलो निकलिया एक काफर निकलिया एक मनमुख निकलिया खुशी जताई कुछ क्या भगत जी किथे जा रहे हो आखिर कितने रहोगे कबीर कह लगे मगहर जा रहे मगहर रवान गए ਤੋ ਪਤਾ ਹੁਣ ਤਾਰਕਿਕ ਕੀ ਕਹਿੰਦੇ ਨੇ ਕਾਸੀ ਮਗਰ ਸਮਬੀ ਚਾਰੇ ਹੋਛੀ ਬਗਤ ਕੈਸੇ ਉਤਰਸ ਪਾਰੀ ਇਹ ਹੋਛਾ ਬਗਤ ਹੈ ਸਾਰਿਆਂ ਨੂੰ ਮੌਕਾ ਮਿਲ ਗਿਆ ਭਈ ਅਸੀਂ ਕਹਿੰਦੇ ਸੀ ਨਾ ਹੋਛਾ ਹੈ ਮੂੜ ਹੈ ਸਾਬਤ ਹੋ ਗਿਆ ਮਗਰ ਜਾ ਰਿਹਾ ਹੈ ਜਿਹਦੇ ਬਾਰੇ ਇਹ ਫੈਸਲਾ ਹੈ ਕਿ ਉੱਥੇ ਜਿਹੜਾ ਮਰੇਗਾ ਖੋਤੇ ਦੀ ਜੁਨ ਹੈ ਜਾਏ ਇਹ ਉੱਥੇ ਜਾ ਰਿਹਾ ਹੈ ਹੋਛਾ ਬਗਤ ਕਿਦਾ ਹੋਛਾ ਪਨ ਜ਼ਾਹਿਰ ਹੋ ਗਿਆ ਪਰ ਕਬੀਰ ਉੱਥੇ ਵੀ ਜਾਂਦਿਆਂ ਜਾਂਦਿਆਂ ਬੋਲਦੇ ਨੇ ਕਹਿਤ ਕਬੀਰ ਸੁਨੋਰੀ ਲੋਈ ਭਰਮ ਨਾ ਭਉ ਲੋ ਕੋਈ ਕਿਆ ਕਾਸੀ ਕਿਆ ਉਖਰ ਮਗਰ ਰਾਮ ਰਿ ਦੇਜੋਈ ਫਿਰ ਉਹਦੇ ਚ ਰਾਮ ਹੋਣਾ ਚਾਹੀਦਾ ਹੈ ਕਿਆ ਬਨਾਰਸ ਤੇ ਕਿਆ ਮਗਰ ਸਭ ਇੱਕੋ ਨੇ ਸਭ ਇੱਕੋ ਨੇ ਹਿਰਦੇ ਚ ਰਾਮ ਹੋਣਾ ਚਾਹੀਦਾ ਹੈ ਹਿਰਦੇ ਚ ਪ੍ਰਭੂ ਹੋਣਾ ਚਾਹੀਦਾ ਹੈ मैं जिस दिन मगहर भगत कबीर जी का यह स्थान देख गया समाध बनी हुई है, हैरान होया एक पासे ब्राह्मण बैठा से एक पासे मजौर बैठा से मुसलमान फिर ब्राह्मण ने मैनु सरदार जी ये भगत कबीर जी की समाध है आप यहां माथा टेकें, उधर मजौर आवाज मारे मैं हद हो गई थाथों तंग आके इसने बनारस छोड़ी सी इतने भी खेड़ा नहीं छड़े अच्छा कि तंग आके निकलियां इतने भी खेड़ा नहीं छड़े मैं पड़े नहीं दे बोल वो तक कहता हमरा झगड़ा रहा न कहो पंडित मूला छड़े दो पंडित मूला जो लिख दिया छाड़ चले हम ना दिया मैं दोवें छोड़ देते हैं ਜਦ ਇਹਨੇ ਤੁਹਾਨੂੰ ਦੋਹਾਂ ਨੂੰ ਛੋੜਿਆ ਤੇ ਤੁਸੀਂ ਦੋਵੇਂ ਕਿਉਂ ਚੰਬੜੇ ਹੋਇਆ ਇਹਨੂੰ ਕਿਉਂ ਚੰਬੜੇ ਹੋਇਆ ਇਹ ਤਾਂ ਫਤੋ ਤੰਗ ਆ ਕੇ ਇੱਥੇ ਆਇਆ ਸੀ ਮਾਘਰ ਦੇਚ ਅੱਜ ਵੀ ਕੋਈ 1.5 ਹਜ਼ਾਰ ਤੋਂ ਜ਼ਿਆਦਾ ਦੀ ਆਬਾਦੀ ਨਹੀਂ ਹੈ ਇਹ ਵੀ ਮੈਂ ਅਰਜ਼ ਕਰਾਂ ਪੈ ਹੈ ਔਰ 1.5 ਹਜ਼ਾਰ ਜਿਹੜੀ ਆਬਾਦੀ ਹੈ ਉਹ ਵੀ ਹਿੰਦੂਆਂ ਦੀ ਨਹੀਂ ਹੈ ਕਿਉਂ இந்து ਮੰਦਨ ਜਿਹੜਾ ਇੱਥੇ ਮਰੇਗਾ ਮਗਰ ਜੋ ਹੈ ਨਰਕ ਦੇ ਜਾਏਗਾ ਖੋਤੇ ਦੀ ਜੋਨੇ ਜਾਏਗਾ ਹਿੰਦੂ ਤੇ ਵੱਸਦੇ ਹੀ ਨੇ ਇਹ ਧਾਰਨਾ ਤੇ ਉਹਨਾਂ ਦੋਹਾਂ ਨੂੰ ਮੈਨੂੰ ਕਹਿਣਾ ਪਿਆ ਭਾਵੇਂ ਦੋਹਾਂ ਦੇ ਨਿਗਾਹ ਚ ਉਹ ਦੋਵੇਂ ਬੁਰਾਈ ਬਣ ਗਿਆ ਮੈਂ ਕਿਹਾ ਥੋ ਥੋ ਤੰਗ ਆ ਕੇ ਇਸਨੇ ਬਨਾਰਸ ਛੋੜੀ ਸੀ ਵਿਚਾਰਾ ਤੰਗ ਆ ਕੇ ਇੱਥੇ ਆਇਆ ਸੀ ਵੀ ਚਲੋ ਇੱਥੇ ਮੈਨੂੰ ਕੋਈ ਤੰਗ ਨਹੀਂ ਕਰੇਗਾ ਬਿਰਦਾਵਸਤਾ ਉਸਨੇ ਇੱਥੇ ਹੀ ਬਤੀਤ ਕੀਤੀ ਪਰ ਤੁਸੀਂ ਇੱਥੇ ਵੀ ਆਣ ਬੈਠੇ ਇੱਥੇ ਵੀ ਇਸ ਨੂੰ ਚੈਨ ਨਾਲ ਸਮਾਦੀ ਚ ਨਹੀਂ ਰਹਿਣ ਦਿੱਤਾ ਅਜੇ ਤੱਕ ਮੈਨੂੰ ਇਹ ਬੋਲ ਯਾਦ ਨੇ ਔਰ ਦੋਵੇਂ ਘੂਰ ਘੂਰ ਕੇ ਮੈਨੂੰ ਦੇਖਨੇ ਕਿਥੋਂ ਆਇਆ ਇਹ ਕਿਹੋ ਜਿਹਾਂ ਦਾ ਬੰਦਾ ਇੱਥੇ ਆਇਆ ਖੈਰ ਮੁਖ्तसर ਜੋ ਹੈ ਮੈਂ ਅਰਜ਼ ਕਰਾਂ ਧਰਮ ਦੇ ਮੁਖੀ ਅਕਸਰ ਅਧਾਰਮਕ ਲੋਕ ਤੇ ਧਰਮ ਦੇ ਨਾਂ ਤੇ ਬੜੇ ਵੱਡੇ ਵੱਡੇ ਪਾਪ ਧਰਮ ਦੇ ਨਾਂ ਤੇ ਅਵਤਾਰਾਂ ਨੂੰ ਸ਼ਹੀਦ ਕੀਤਾ ਗਿਆ ਸੋਲੀ ਤੇ ਚੜਾਇਆ ਗਿਆ ਕਿਸੇ ਨੂੰ ਧਰਮ ਦੇ ਨਾਂ ਬਦਰ ਦੀ ਲੜਾਈ ਵਿੱਚ ਮੁਹੰਮਦ ਸਾਹਿਬ ਦੇ ਅਗਲੇ ਦੋ ਦੰਦ ਟੁੱਟ ਗਏ ਸਨ ਪੱਥਰ ਲੱਗਿਆ ਬਹੁਤ ਵੱਡਾ ਜਵਾਨ ਉਮਰ ਹੋਵੇ ਤੇ ਇੱਕ ਪੱਥਰ ਔਰ ਦੰਦਾਂ ਤੇ ਲਗੇ ਔਰ ਅਗਲੇ ਜਿਹੜੇ ਦੋ ਵੱਡੇ ਦੰਦ ਨੇ ਇਹ ਟੁੱਟ ਗਏ ਤੁਸੀਂ ਖੋਦੰ ਅੰਦਾਜ਼ਾ ਲਗਾਓ ਕਿਤਨੀ ਜ਼ੋਰ ਨਾਲ ਸੱਟ ਲੱਗੀ ਹੋਵੇ ਕਿ ਜਵਾਨ ਸਰੀਰ ਦੇ ਅਗਲੇ ਦੋ ਦੰਦ ਟੁੱਟ ਗਏ ਕਦੀ ਚੈਨਲ ਬੈਠਣ ਨਹੀਂ ਦਿੱਤਾ ਲੋਗਾਂ ਨੇ ਗੁਰੂ ਨਾਨਕ ਨੂੰ ਭੂਤਨਾ ਬੇਤਾਲਾਖ ਹੈ ਬਾਬਰ ਨੇ ਜੇਲ੍ਹ ਦੇ ਵਿੱਚ ਵੀ ਪਾ ਦਿੱਤਾ ਗੁਰੂ ਅਰਜਨ ਦੇਵ ਜੀ ਤਤੀ ਤਵੀ ਤੇ ਬੈਠੇ ਨੇ 6ਵੇਂ ਪਾਤਸ਼ਾਹ ਗਵਾਲੀਅਰ ਦੇ ਕਿਲੇ ਵਿੱਚ ਬੰਦ ਨੇ 10ਵੇਂ ਦੀ ਸਾਰੀ ਜ਼ਿੰਦਗੀ ਠੋਕਰਾਂ ਚ ਲੰਗੇ 9ਵੇਂ ਚਾਂਦਨੀ ਚੌਕ ਦੇ ਸ਼ਹੀਦ ਹੋ ਰਹੇ ਨੇ मासूम लाडले गुरु गोविंद सिंह जी दी दीवारों 'ਚ ਖੜੇ ਨੇ ਦੋ ਮੈਦਾਨੇ ਜੰਗ ਦੇ ਸ਼ਹੀਦ ਹੋਏ ਨੇ ਹੈਰਾਨਗੀ ਹੈ सुकरात ਨੂੰ एथिन दे ਵਿੱਚ ਜ਼ਹਿਰ ਦਾ ਪਿਆਲਾ ਦੇ ਕੇ ਮਾਰਿਆ ਅਰੇ ਸਾਰੇ ਫੈਸਲੇ ਧਰਮ ਦੇ ਨਾਂ ਤੇ ਹੋਏ ਸੁਕਰਾਤ ਜੈਸੇ ਸੰਤ ਨੂੰ ਦਾਰਸ਼ਨਿਕ ਮਹਾਨ عظیم ਮਨੁੱਖ ਨੂੰ ਸਜ਼ਾਏ ਮੌਤ ਜ਼ਹਿਰ ਦਾ ਪਿਆਲਾ ਜਦ ਇਸ ਨੂੰ ਦੇਣ ਲੱਗੇ ਸਜ਼ਾਏ ਮੌਤ ਤੇ ਮਨਸਫ ਕਹਿੰਦਾ ਸੁਕਰਾਟ ਤੇਰੇ ਤੇ ਮੈਨੂੰ ਦਇਆ ਆਉਂਦੀ ਹੈ ਤਰਸ ਆਉਂਦਾ ਕੀ ਕਰਾਂ ਕਾਨੂੰਨ ਹੈ ਮੈਂ ਤੈਨੂੰ ਸਜ਼ਾ ਸੁਣਾਈ ਹੈ ਤੇ ਬਣੇ ਹੋਏ ਕਾਨੂੰਨ ਦੇ ਮੁਤਾਬਕ ਸਜ਼ਾਏ ਮੌਤ ਮਨਸਫ ਦੇ ਸਾਹਮਣੇ ਦੇਣੀ ਸੀ ਖੜਾ ਸੀ ਉਹਦੇ ਸਾਹਮਣੇ ਜ਼ਹਿਰ ਦਾ ਪਿਆਲਾ ਪਿਲਾਣਾ ਸੀ ਜ਼ਹਿਰ ਪਿਸ ਕੇ ਤਿਆਰ ਹੋ ਗਈ ਪਿਆਲਾ ਤਿਆਰ ਹੋਇਆ ਫੇ ਸੋਕਰੇਟ ਨੂੰ ਕਿਹਾ ਗਿਆ پکڑ ਪੀ ਹੱਥ ਵਿੱਚ ਪਿਆਲਾ ਤੇ ਮਨਸਫ ਕਹਿੰਦਾ ਦੇਖ ਸੋਕਰੇਟ ਮੈਂ ਅਜੇ ਵੀ ਤੈਨੂੰ ਛੋੜ ਸਕਦਾ ਇੱਕ ਸ਼ਰਤ ਹੈ ਸੋਕਰੇਟ ਕਹਿੰਦਾ ਉਹ ਕੀ ਤੂੰ ਐਥਨ ਛੋੜ ਦੇ ਚਲਾ ਜਾ ਇਸ ਮੁਲਕ ਨੂੰ ਛੋੜ ਦੇ ਮੈਂ ਇਸ ਢੰਗ ਨਾਲ ਤੇਰੀ ਜਾਨ ਬਚਾ ਸਕਦਾ ਤੂੰ ਚਲਾ ਜਾ ਸੋ크ਰਾਟ ਕਹਿੰਦਾ ਇਹ ਮੈਂ ਨਹੀਂ ਕਰ ਸਕਦਾ ਕਿਉਂ ਤੇਰੀ ਜਾਨ ਵੱਜ ਜਾਏਗੀ ਸੋ크ਰਾਟ ਕਹਿੰਦਾ ਮੇਰੀ ਜਾਨ ਨਹੀਂ ਬਚੇਗੀ ਕਿਉਂਕਿ ਦੂਜੇ ਵੀ ਜਿੱਥੇ ਜਾਵਾਂਗੇ ਤੁਹਾਡੇ ਵਰਗੇ ਹੀ ਲੋਕ ਨੇ ਉੱਥੇ ਵੀ ਉੱਥੇ ਵੀ ਤੁਹਾਡੇ ਵਰਗੇ ਨੇ ਇੱਥੇ ਜੋ ਮੈਂ ਬੋਲਦਾ ਰਿਆਂ ਕਿ ਮੈਨੂੰ ਸਜ਼ਾਏ ਮੌਤ ਤੇ ਮੈਂ ਬੋਲਣ ਤੋਂ ਤੇ ਬਾਜ਼ ਆਣਾ ਨਹੀਂ ਇਹੀ ਬੋਲਾਂਗਾ ਤੇ ਉੱਥੇ ਫੁੱਲਾਂ ਦੀ ਵਰਸ਼ਾ ਨਹੀਂ ਕਰਨਗੇ ਉੱਥੇ ਵੀ ਤੁਹਾਡੇ ਜੈਸੇ ਹੀ ਬੰਦੇ ਨੇ ਉੱਥੇ ਵੀ ਤੁਹਾਡੇ ਜੈਸੇ ਮਨੁੱਖ ਨੇ ਛੋਟ ਕੀਤੀ ਬੜੀ ਭਾਰੀ ਮਨਸਫਤ ਦੇ ਉੱਥੇ ਵੀ ਤੁਹਾਡੇ ਜੈਸੇ ਬੰਦੇ ਨੇ ਇਸ ਤਰ੍ਹਾਂ ਦੇ ਮਹਾਨ ਮਨੁੱਖ ਧਰਮ ਦੇ ਨਾਂ ਤੇ ਮਾਰੇ ਗਏ ਬੋਧ ਭਿਖਸ਼ੂ ਲੱਖਾਂ ਦੀ ਤਾਦਾਦ ਵਿੱਚ ਕਤਲ ਹੋਏ ਕਿਧਰੇ ਧਰਮ ਦੇ ਨਾਂ ਤੇ ਮੰਦਰ ਨੂੰ ਜਲਾਇਆ ਜਾਂਦਾ ਹੈ ਗਰਾਇਆ ਜਾਂਦਾ ਹੈ ਕਿਧਰੇ ਮਸਜਿਦ ਗਰਾਈ ਜਾਂਦੀ ਹੈ ਧਰਮ ਦੇ ਨਾਂ ਦਾਨਗੁਰ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਪਾਪ ਕਰੇ ਪਰਮਾਰਥ ਕੇ ਵਸ ਤੈ ਪਾਪਨ ਤੇ ਪਨ ਪਾਪ ਲਜਾਏ ਇੱਕ ਵਫਾ ਤੇ ਪਾਪਾ ਨੂੰ ਵੀ ਕੰਬੜੀ ਛਿੜ ਜਾਂਦੀ ਹੈ ਵੀ ਤੂੰ ਧਰਮ ਦੇ ਨਾਂ ਤੇ ਮੈਨੂੰ ਵਰਤ ਰਿਹਾ ਖੁਦਾ ਦੇ ਨਾਂ ਤੇ ਪ੍ਰਭੂ ਦੇ ਨਾਂ ਤੇ ਮੈਨੂੰ ਵਰਤ ਰਿਹਾ ਪਾਪ ਕਰ ਰਿਹਾ ਪਾਪਾ ਨੂੰ ਵੀ ਕੰਬੜੀ ਛਿੜ ਜਾਂਦੀ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਮਨੁੱਖ ਨੇ ਧਰਮ ਦੇ ਨਾਂ ਤੇ ਬਹੁਤ ਵੱਡੇ ਵੱਡੇ ਪਾਪ ਕੀਤੇ ਨੇ ਔਰ ਬਹੁਤ ਵੱਡੇ ਵੱਡੇ ਪਾਪ ਹੋ ਸਕਦੇ ਨੇ ਚੰਦਨ ਦੀ ਬਾੜ ਲਾ ਦਿੱਤੀ ਜਾਏ ਤੇ ਭਾਵੇਂ ਕਿਤਨੇ ਕਿਕਰਨੇ ਛੁਪੇ ਰਹਿ ਜਾਂਦੇ ਨੇ ਸੋਨੇ ਦਾ ਬਕਸਾ ਬਣਾ ਦਿੱਤਾ ਜਾਏ ਭਾਵੇਂ ਜਿੰਨੇ ਪੱਥਰ ਨੇ ਸਾਰੇ ਹੀ ਛੁਪੇ ਰਹਿ ਜਾਂਦੇ ਨੇ ਧਰਮ ਦਾ ਨਾਮ ਲੈ ਲਓ ਸਾਰੇ ਹੀ ਗੁਨਾਹ ਸਾਰੇ ਹੀ ਪਾਪ ਪੁੰਨ ਬਣ ਜਾਂਦੇ ਨੇ ਧਰਮ ਦੇ ਨਾਮ ਤੇ ਕਤਲ 우ਗਾਰਤ ਧਰਮ ਦੇ ਨਾਮ ਤੇ ਨਫ਼ਰਤ ਧਰਮ ਦੇ ਨਾਮ ਤੇ ਵਿਤਕਰੇ ਤੋਂ ਮਰਜ਼ ਕਰਾਂ ਕਾਨੂੰਨ ਨਾਲ ਇਸ ਸਮਾਜ ਦੇ ਨਿਯਮ ਨਾਲ ਥੋੜੇ ਜਿਹਾਂ ਅਪਰਾਧ ਕਾਬੂ ਚੋਂਦੇ ਨੇ ਪਾਪ ਕਾਬੂ ਚ ਨਹੀਂ ਹੁੰਦੇ ਨਹੀਂ ਹੁੰਦੇ ਪਾਪ ਫਿਰ ਕਿਸ ਤਰ੍ਹਾਂ ਮਿਟਣ ਖਿੰਦੇ ਨੇ ਇਤਿਰੀ ਪੌੜੀਏ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਇਸ ਤੋਂ ਪਹਿਲੀ ਪੌੜੀ ਭਰੀਏ ਮਤ ਪਾ ਭਾਂਕੇ ਸੰਗ ਉਹ ਦੋ ਪੇਣਾ ਵੇਖੇ ਰੰਗ ਪਰ ਇੱਕ ਸੋਚਣੀ ਸੀ ਭਾਰਤ ਦੇ ਚ ਕਿ ਮਾਗੇ ਤੇ ਪ੍ਰਯਾਗ ਰਾਜ ਦਾ ਇਸ਼ਨਾਨ ਕਰੋ ਪਾਪ ਧੁੱਲ ਜਾਂਦੇ ਨੇ ਸੂर्य ਗ੍ਰਹਿਣ ਚੰਦਰ ਗ੍ਰਹਿਣ ਦੇ ਕੁਰੂ ਖੇਤਰ ਦੇ ਸਰੋਵਰ ਦੇ ਚ ਇਸ਼ਨਾਨ ਕਰੋ ਪਾਪ ਧੁੱਲ ਜਾਂਦੇ ਨੇ ਮਿਟ ਜਾਂਦੇ ਨੇ ਕੁੰਭੀ ਤੇ ਹਰਦੁਆਰ ਤੇ ਇਸ਼ਨਾਨ ਕਰ ਲੋ ਜਾਂ 우ਜੈਨ 나सिक ਦੇ ਚ ਇਸ਼ਨਾਨ ਕਰ ਲੋ ਗੋਦਾਵਰੀ ਚ ਪਾਪ ਧੁੱਲ ਜਾਂਦੇ ਨੇ ਔਰ ਕੁੰਭ ਤੇ ਇਸ਼ਨਾਨ ਕਰ ਲੋ ਤੇ ਸਾਰੇ ਹੀ ਪਾਪ ਦੁੱਲ ਜਾਂਦੇ ਨੇ ਕੋਈ ਜਨਮਾਂ ਦੇ ਪਾਪ ਦੁੱਲ ਜਾਂਦੇ ਨੇ ਇਹ ਧਾਰਨਾ ਹੈ ਇਹ ਮਨੋਤ ਇਸ ਦੇ ਸੰਬੰਧ ਵਿੱਚ ਮਹਾਰਾਜ ਕਹਿੰਦੇ ਨੇ ਇਸ ਬੁਲੇਖੇ ਚ ਨਾ ਰਹਿ ਜਾਣਾ ਜਗਤ ਦੇ ਚ ਕੋਈ ਐਸਾ ਤੀਰਥ ਨਹੀਂ ਤੇ ਕਿਸੇ ਤੀਰਥ ਦੇ ਪਾਣੀ ਵਿੱਚ ਇਹ ਸਮਰਥਾ ਨਹੀਂ ਕਿ ਕਿਸੇ ਦੇ ਪਾਪ ਧੋ ਦੇਵੇ ਜਲ ਦੇ ਚ ਤੌਫੀਕ ਨਹੀਂ ਹੈ ਆਣੇ ਦੇ ਠੀਕੇ ਤਾਸੀਰ ਚੰਗੀ ਆ ਸਕਦੀ ਹੈ ਉਹਦੀ ਫਿਤਰਤ ਥੋੜੀ ਜਿਹਾ ਬਦਲ ਸਕਦੀ ਹੈ ਲੇਕਿਨ ਆਖ ਲਈਏ ਇਹ ਗੁਨਾਹ ਹੋ ਦੇਗਾ ਮਹਾਰਾਜ ਨਹੀਂ ਮੰਨਦੇ ਤੀਰਥਾਂ ਦੇ ਕੋਈ ਅਨਈਅਤ ਨਹੀਂ ਸਹਿਬ ਕਹਿੰਨ ਹੈ ਫੁਰਣੇ ਤੇ ਪਾਪ ਨਹੀਂ ਨਾ ਤੇ ਪਾਪ ਤੇ ਅੰਦਰ ਨੇ ਤਾਂ ਫਿਰ ਉਹ ਤੀਰਥ ਵੀ ਅੰਦਰ ਹੈ ਬਾਹਰ ਨਹੀਂ ਹੈ ਬਾਹਰ ਨਹੀਂ अपराध ਬਾਹਰ ਆਉਂਦੇ ਨੇ ਉਹ ਕਾਨੂੰਨ ਤੇ ਸਮਾਜ ਦੇ ਨਿਯਮ ਨਾਲ ਕਾਬੂ ਆਉਣਗੇ ਪਾਪ ਤੇ ਅੰਦਰ ਹੁੰਦੇ ਹੈ ਪਾਪ ਬਾਹਰ ਨਹੀਂ ਆਉਂਦੇ ਪਾਪ ਬੁਰਾ ਸੋਚਣਾ ਪਾਪ ਹੈ ਬੁਰੀ ਚਿਤਵ ਨਹੀਂ ਪਾਪ ਹੈ ਬੁਰੀਆਂ ਯਾਦਾਂ ਪਾਪ ਨੇ ਇਹਦੇ ਅੰਦਰ ਆਉਂਦੇ ਨੇ ਕਿ ਜਦ ਪਾਪ ਅੰਦਰ ਨੇ ਤਾਂ ਬਾਹਰ ਦੇ ਪਾਣੀ ਨਾਲ ਕਿਸ ਤਰ੍ਹਾਂ ਧੁਲਣਗੇ ਕਿ ਕੋਈ ਅੰਦਰ ਦੇ ਤੀਰਥ ਨਾਲ ਧੋਣਗੇ ਤੋਂ ਅੰਤਰੀਵ ਤੀਰਥ ਕਿਹੜਾ ਹੈ ਧੰਗੁਰ ਨਾਨਕ ਦੇਵ ਜੀ ਨੇ ਜੋ ਇਸ ਦਾ ਜ਼ਿਕਰ ਕੀਤਾ ਹੈ ਖਲਾਸਾ ਤੇ ਮੈਂ ਕੱਲ ਕਰਾਂਗਾ ਥੋੜੇ ਜਿਹਾ ਅਖਰੀ ਅਰਥ ਆਪ ਸਰਵਨ ਕਰੋ ਹਾਂ ਜੀ ਤੀਰਥ ਤਪ ਦਾ ਦਤ ਦਾਨ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨਾ ਥੋੜਾ ਜਿਹਾ ਦਾਨ ਦੇ ਦੇਣਾ ਉੱਥੇ ਬੈਠ ਕੇ ਮਾੜਾ ਮੋਟਾ ਤਪ ਕਰ ਲੈਣਾ ਹਾਂ ਜੀ ਜੇ ਕੋ ਪਾਵੇ ਤਿਲਕਾ ਮਾਣ ਇਸ ਤਾ ਅਗਰ ਕੁਛ ਪ੍ਰਾਪਤ ਹੋਣਾ ਹੈ ਤੇ ਇੱਕ ਤਿਲ ਜਿਤਨਾ ਮਾਣ ਬਈ ਤੀਰਥ ਨਾ ਕੇ ਆਇਆ ਹੈ। ਇਹ ਤੀਰਥ ਤੋ ਹੋ ਕੇ ਆਇਆ ਹੈ। ਫਨਾਨੇ ਤੀਰਥ ਤੋ ਹੋ ਕੇ ਆਇਆ। ਔਰ ਬੜੀ ਭੀੜ ਹੁੰਦੀ ਹੈ ਤੀਰਥਾਂ ਤੇ। ਕਬੀਰ ਕਹਿੰਨ ਨਾਹੁ ਨ ਕੋ ਤੀਰਥ ਘਨੇ ਮਨ ਬਉ ਰਾਰੇ ਪੂਜਨ ਕੋ ਬਉ ਦੇਵ ਪੂਜਣ ਵਾਸਤੇ ਇੱਕ ਦੇਵਤਾ 35 ਕਰੋੜ ਨੇ। ਤੇ ਨਾਣ ਵਾਸਤੇ ਇੱਕ ਤੀਰਥ ਹੈ ਬਥੇਰੇ ਨੇ। वण को तीरथ घरे मन बौरा रे पूजन को बहुदेव कहो कबीर छूटन नहीं मन बौरा रे छूटन हर की सेव स्त्री के नल तो नहीं छूट सकता भटक ले जितना तीर्था से भटकना तीरथ ते है और उस अंतरीव तीरथ का गुरु नानक ने बहुत सारे शब्द जिक्र किया एक थां साफ कहने तीरथ नामन जाओ जरूर जाओ तीरथ स्नान करने वास्ते जाओ जरूर जाओ तीर्थ नावन जाओ तीर्थ नाम है तीर्थ शब्द विचार अंतर ज्ञान है गुरु ज्ञान साचा स्थान तीर्थ दश पूर्व सदा दशहारा दश पूर्व सदा दशहारा दस दश पापों को हरण वाला कह देने ने माघी का इशनान करिए कुरुक्षेत्र चंद्र ग्रहण सूर्य ग्रहण चनान करिए कुंभ का इशनान करिए कुंभी का इशनान करिए दस पाप मिट जाते हैं मैं फिर दोहरा दे दस पाप चार पाप जबान दे तीन पाप मन दे तीन पाप तन दे धुल जाते हैं अज तक जबान ने जो पाप किए ने मिथिया बोलीए फिका बोलीए कौड़ा बोलीए व्यर्थ बोली है। ਅੱਜ ਤੱਕ ਤਨ ਨੇ ਜਿੰਨੇ ਪਾਪ ਕੀਤੇ ਨੇ ਅਪਰਾਧ ਕੀਤੇ ਨੇ ਕਿਸੇ ਦੀ ਜਾਣਖ ਹੋਈਏ ਕਿਸੇ ਦਾ ਮਾਲਕ ਹੋਇਆ ਕਿਸੇ ਦੀ ਇੱਜ਼ਤ ਲੁੱਟੀਏ ਅੱਜ ਤੱਕ ਮਨ ਨੇ ਜਿੰਨਾ ਬੁਰਾ ਸੋਚਿਆ ਕਿਸੇ ਦੀ ਜਾਨ ਵਾਰੇ ਕਿਸੇ ਦੇ ਧਨ ਵਾਰੇ ਤੇ ਕਿਸੇ ਦੀ ਇੱਜ਼ਤ ਵਾਰੇ ਦਸ ਪਾਪ ਨੇ ਪਰ ਇਹ बार-बार ਰਿਪੀਟ ਹੁੰਦੇ ਨੇ ਹਜ਼ਾਰਾਂ ਹੋ ਜਾਂਦੇ ਨੇ ਤੇ ਕਹਿੰਦੇ ਚੰਦਰ ਗ੍ਰਹਿਣ ਤੇ ਸੂਰੀਏ ਗ੍ਰਹਿਣ ਤੇ ਮਾਗੀ ਤੇ ਇਸ਼ਨਾਨੁ ਕੀਤਾ ਜਾਏ ਇਨਾ ਵਿਸ਼ੇਸ਼ ਤੀਰਥਾਂ ਤੇ ਦਸ ਪੁਰਬ ਸਦਾ ਦਸਾਹਰਾ ਉਹਨਾਂ ਦਸਾਂ ਪੁਰਵਾਂ ਤੇ ਇਸ਼ਨਾਨ ਕੀਤਾ ਜਾਏ ਦਸ ਪਾਪ ਹਰਨ ਹੋ ਜਾਂਦੇ ਨੇ ਮਿਟ ਜਾਂਦੇ ਨੇ ਖਤਮ ਹੋ ਜਾਂਦੇ ਨੇ ਸਾਹਿਬ ਗੁਰੂ ਨਾਨਕ ਦੇਵ ਜੀ ਕਹਿੰਦੇ ਨਹੀਂ ਹੁੰਦੇ ਨਹੀਂ ਹੁੰਦੇ ਤੀਰਥਾਂ ਤੇ ਇਸ਼ਨਾਨ ਕਰਦੇ ਆ ਲੋਕੀ ਝੂਠ ਬੋਲੀ ਜਾਂਦੇ ਹੁੰਦੇ ਨੇ ਵਿਅਰਥ ਬੋਲੀ ਜਾਂਦੇ ਹੁੰਦੇ ਨੇ ਕੋੜਾ ਬੋਲੀ ਜਾਂਦੇ ਹੁੰਦੇ ਨੇ ਸਾਰਾ ਅਨਰਥ ਕਰੀ ਜਾਂਦੇ ਹੁੰਦੇ ਨੇ ਤੀਰਥਾਂ ਤੇ ਵੀ ਚੋਰੀ ਹੁੰਦੀ ਹੈ ਤੀਰਥਾਂ ਤੇ ਵੀ ਹੱਤਿਆ ਹੋ ਜਾਂਦੀ ਹੈ ਤੀਰਥਾਂ ਤੇ ਬੜੇ ਬੜੇ ਅਨਰਥ ਹੋ ਜਾਂਦੇ ਨੇ ਇਹ ਵੀ ਮੈਰਜ ਕਰਦੇ ਆ ਦਸ ਪੁਰਬ ਸਦਾ ਦਾ ਸਹਾਰਾ ਵਾਸਤਵਿਕ ਫਿਰ ਤੀਰਥ ਕਿਹੜਾ ਹੈ ਜੋ ਇਹਨਾਂ ਦਸਾਂ ਪਾਪਾਂ ਦਾ ਹਰਨ ਕਰ ਦਿੰਦਾ ਹੈ ਮਿਟਾ ਦਿੰਦਾ ਹੈ ਤੀਰਥ ਨਾਮਣ ਜਾਓ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ ਉਸੇ ਦਾ ਮੇਰੇ ਪਾਤਸ਼ਾਹ ਜ਼ਿਕਰ ਕਰਦੇ ਨੇ ਇਹ ਜੋ ਤੀਰਥਾਂ ਤੇ ਪੁਰਵਾ ਤੇ ਇਸ਼ਨਾਨ ਨੂੰ ਕਰਨਾ ਹੈ ਔਰ ਉੱਥੇ ਜਾ ਕੇ ਥੋੜਾ ਬਹੁਤ ਦਾਨ ਦੇਣਾ ਹੈ ਇਸ ਤੋਂ ਅਗਰ ਕੁਝ ਪ੍ਰਾਪਤ ਹੁੰਦਾ ਹੈ ਤਾਂ ਥਿਲ ਜਿਤਨਾ ਮਾਨ ਲੋਕੀ ਕਹਿੰਦੇ ਨੇ ਤੀਰਥਾਂ ਤੇ ਹੋ ਕੇ ਆਇਆ ਹੈ ਇਸ਼ਨਾਨ ਕਰਕੇ ਆਇਆ ਹੈ ਲੋਕਾਂ ਹੀ ਥੋੜਾ ਜਿਹਾ ਮਾਨ ਬਣ ਜਾਂਦਾ ਹੈ ਧਾਰਮਿਕ ਬੰਦਾ ਹੈ ਤੀਰਥਾਂ ਤੇ ਹੋ ਕੇ ਆਇਆ ਹੈ ਫਲਾਣੇ ਤੀਰਥ ਤੇ ਹੋ ਕੇ ਆਇਆ ਹੈ ਫਲਾਣੇ ਤੀਰਥ ਤੇ ਹੋ ਕੇ ਆਇਆ ਹੈ ਔਰ ਕਈ ਲੋਕੀ ਤੇ ਸਿਰਫ ਦਸਣ ਵਾਸਤੇ ਫਿਰ ਘਰਾਂ ਘਰਾਂ ਚ ਪ੍ਰਸ਼ਾਦ ਬਣਦੇ ਨੇ ਅਸੀਂ ਬੁਣਾਣੇ ਤੀਰਤ ਹੋ ਕੇ ਆਇਆ ਵੀ ਲੋਕਾਂ ਨੂੰ ਪਤਾ ਚੱਲੇ ਹੋ ਕੇ ਆਇਆ ਇਹ ਵੀ ਮੈਰਜ ਕਰਦੇ ਆ ਸਿਰਫ ਦਸਣ ਵਾਸਤੇ ਹੀ ਪ੍ਰਸ਼ਾਦ ਬਣਦੇ ਨੇ ਵੇਸੀ ਹੋ ਕੇ ਆਇਆ ਇਸ਼ਨਾਨ ਕਰਕੇ ਔਰ ਕੋਈ ਮਤਲਬ ਨਹੀਂ ਹੁੰਦਾ ਸਾਈਬ ਕਹਿੰਦੇ ਨੇ ਅਗਰ ਕਿਸੇ ਨੂੰ ਕੁਝ ਪ੍ਰਾਪਤ ਹੁੰਦਾ ਹੈ ਤੋ ਦਿਲ ਜਿਤਨਾ ਮਾਨ ਪ੍ਰਾਪਤ ਹੁੰਦਾ ਹੈ ਜਿਆਦਾ ਕੁਝ ਵੀ ਨਹੀਂ ਉਹ ਪ੍ਰਮਾਤਮਾ ਦੀ ਨਿਗਾਹ ਵਿੱਚ ਕੋਈ ਮਹਾਨ ਨਹੀਂ ਹੁੰਦਾ ਕੋਈ ਈਸ਼ਵਰ ਦੇ ਨਿਗਾਹ ਵਿੱਚ ਕੋਈ ਬਖਸ਼ਿਆ ਨਹੀਂ ਜਾਂਦਾ ਜੇ ਕੋ ਪਾਵੇ ਤਿਲ ਕਾ ਮਾਨ ਫਿਰ ਹਨ ਮਨ ਕੀ ਤਪਾਉ ਅੰਤਰੀਵ ਤੀਰਥ ਫਿਰ ਕੇ ਹੈ ਅੰਤਰਗਾ ਤੀਰਥ ਮਲ ਲਾਓ ਅੰਤਰੀਵ ਤੀਰਥ ਕੀ ਹੈ ਸਾਬ ਕਹਿੰਦੇ ਮਲ ਮਲ ਕੇ ਨਾਓ ਪਵਿੱਤਰ ਹੋ ਜਾਓਗੇ ਪਾਵਨ ਹੋ ਜਾਓਗੇ ਕਬੂਲ ਹੋ ਜਾਓਗੇ ਹੋ ਕੀ ਹੈ ਸੁਣੀਏ ਮੰਨੀਏ ਮਨ ਕੀਤਾ ਭਾ ਇਹ ਜੋ ਤਿੰਨ ਲੁਖ ਤੇ ਗੁਰੂ ਨਾਨਕ ਨੇ ਬਿਆਨ ਕੀਤੇ ਨੇ ਇਹ ਅੰਤਰੀ ਵਤੀਰਤ ਹੈ ਇਹ ਅੰਦਰ ਦਾ ਤੀਰਤ ਹੈ ਇਹ ਧੋ ਦਿੰਦਾ ਸਾਰੇ ਪਾਪ ਇਹ ਸ਼ੁੱਧ ਕਰ ਦਿੰਦਾ ਹੈ ਮਨ ਔਰ ਮਨੁੱਖ ਕਾਬਲੇ ਕਬੂਲ ਹੋ ਜਾਂਦਾ ਹੈ ਪ੍ਰਮਾਤਮਾ ਦੀ ਨਿਗਾਹ ਵਿੱਚ ਈਸ਼ਵਰ ਦੀ ਨਿਗਾਹ ਵਿੱਚ ਇਸ ਅੰਤਰੀ ਵਤੀਰਤ ਦਾ ਥੋੜਾ ਜਿਹਾ ਮੈਂ ਕੱਲ ਖੁਲਾਸਾ ਕਰਾਂਗਾ ਅੱਜ ਤੁਹਾਨੂੰ ਜੋ ਹੈ ਲੇਟ ਨਾ ਕਰਾਂ ਕਿਉਂਕਿ तीर्थਾਂ ਦੇ ਸੰਬੰਧ ਵਿੱਚ ਇਹ ਪੌੜੀ ਹੈ। ਤੀਰਥ ਤਪ ਦਇਆ ਦਤਦਾਨ ਉੱਪਰ ਪਹਿਲੀ ਇਸ ਤੋਂ ਪੌੜੀ ਹੈ। ਪਾਪ ਕਿਵੇਂ ধੋਈਏ ਫਿਰ? ਭਾਵੇਂ ਸਹਾਈਬਾਂ ਨੇ ਕਹਿ ਦਿੱਤਾ ਹੈ। ਕਿ ਉਹ ਧੋਤੇ ਨਾਵੇਂ ਕੇ ਰੰਗ ਭਰੀਏ ਮਤ ਪਾ ਪਾਂਖੇ ਸੰ ਉਹ ਧੋਤੇ ਨਾਵੇਂ ਕੇ ਰੰਗ। ਤੂੰ ਨਾਮ ਦਾ ਰੰਗ ਇਹ ਕਿਵੇਂ ਚੜੇ ਤੇ ਕਿਵੇਂ ਪਾਪ ਦੋਲਣ। ਤੇ ਦੂਸਰਾ ਨੁਕਤਾ ਇਹ ਜੋ ਤੀਰਥ ਨੇ ਤੇ ਕਿਹਾ ਜਾਂਦਾ ਹੈ ਪਾਪ ਦੁੱਲ ਜਾਂਦੇ ਨੇ ਪਾਪ ਮਿਟ ਜਾਂਦੇ ਨੇ ਮਨੋਤਾ ਨੇ ਅਜੇ ਵੀ ਧਾਰਨਾਵਾਂ ਨੇ ਪਾਪ ਮਿਟ ਜਾਂਦੇ ਨੇ ਤੀਰਥਾਂ ਤੋਂ ਲੋਕੀ ਆ ਕੇ ਵੀ ਪਰੇਸ਼ਾਨ ਹੁੰਦੇ ਨੇ ਬੇਚੈਨ ਹੁੰਦੇ ਨੇ ਕਰੀ ਜਾਂਦੇ ਨੇ ਸਾਰਾ ਅਨਰਥ ਪਾਪ ਤੇ ਮਿਟੇ ਕੋਈ ਨਹੀਂ ਨਾ ਅਪਰਾਧ ਮਿਟੇ ਨਾ ਪਾਪ ਮਿਟੇ ਸਹਿਬ ਇਥੇ ਕਹਿੰਦੇ ਨੇ ਉਹ ਅੰਤਰੀਵ ਤੀਰਥ ਜਿੰਨੇ ਚਿਰ ਤੱਕ मनुख उसदे च इ स्नान नहीं करदा पाप मिटणगे नहीं क्योंकि पाप ते अंदर ने मैं फिर अर्ज करा पाप की है बुरा सोचना ही पाप है मन मैला हो जांदा है आज तक ऐसा समझया जांदा रहया है कि जो बुरा कीता जांदा है बस यही पाप है नहीं वो अपराध है बुरा सोचना ही पाप है मन ते मैला हो गया हो गया मेरा बहुत घट लोग ने ਜੋ ਐਸਾ ਸਮਝ ਦੇਣ ਕਿ ਬੁਰਾ ਸੋਚਣਾ ਪਾਪ ਹੈ ਉਹ ਕਹਿੰਦੇ ਨੇ ਬੁਰਾ ਕਰਨਾ ਪਾਪ ਹੈ ਨਹੀਂ ਬੁਰਾ ਕਰਨਾ ਅਪਰਾਧ ਹੈ ਪਾਪ ਨਹੀਂ ਹੈ ਬੁਰਾ ਸੋਚਣਾ ਹੀ ਪਾਪ ਹੈ ਅਪਰਾਧ ਦਾ ਬੀਜ ਹੈ ਔਰ ਪਾਪ ਬਹੁਤ ਇਕੱਠੇ ਆਉਂਦੇ ਜਾਣ ਇਕੱਠੇ ਹੋ ਜਾਣ ਮਨ ਤੇ ਮਹਾਮੇਲਾ ਹੋ ਜਾਂਦਾ ਹੈ ਕੀ ਹੋਵੇਗਾ ਤਨ ਦੇ ਇਸ਼ਨਾਨ ਕਰਨ ਨਾਲ ਕੀ ਹੋਵੇਗਾ ਤਨ ਦੇ ਤਲਦੇ ਤੇ ਧਾਰਮਿਕ ਕਰਮ ਕਰਨ ਨਾਲ ਅੰਤਰੀਵ ਤੀਰਦ ਦਾ ਇਸ਼ਾਨਤ ਹੋਇਆ ਹੀ ਨਹੀਂ ਜਿਹਦੇ ਨਾਲ ਮਨ ਸਾਫ ਹੋਵੇ ਤੇ ਨਿਰਮਲ ਹੋਵੇ ਉਸ ਅੰਤਰੀਵ ਤੀਰਦ ਦੀ ਜੋ ਵਿਆਖਿਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਦੇ ਨੇ ਭਗਤ ਜਨ ਜੋ ਕਰਦੇ ਨੇ ਤੁਹਾਡੇ ਸਾਹਮਣੇ ਮੈਂ ਕਲ ਰੱਖਣ ਦੀ ਨਿਮਾਣੀ ਕੋਸ਼ਿਸ਼ ਕਰਾਂਗਾ ਇੱਥੇ ਹੀ ਸਮਾਪਤੀ ਸਹਿਬ ਰਹਿਮਤ ਕਰਨ ਬਖਸ਼ਿਸ਼ ਕਰਨ ਜੀਵਨ ਦੇ ਅੰਤ ਤੋਂ ਪਹਿਲੇ ਭਗਵੰਤ ਦਾ ਮਿਲਾਪ ਹੋਵੇ ਤੇ ਅੰਥਰੇਵ ਤੀਰਤ ਦੇ ਚ ਇਸ਼ਨਾਨ ਹੋ ਜਾਏ ਪਾਵਨ ਹੋ ਜਾਈਏ ਪਵਿੱਤਰ ਹੋ ਜਾਈਏ ਪਰਮਾਤਮਾ ਨੂੰ ਕਬੂਲ ਹੋ ਜਾਈਏ ਪੁਰਜਗ ਦੀ ਸ਼ਮਾ ਪਤੇ ਪ੍ਰਵਾਨ ਕਰਨੇ ਵਾਏ ਗੁਰੂ ਦੀ ਕਾਵਲ ਸਾਹ ਵਾਗ